ਸਤਿ ਸ੍ਰੀ ਅਕਾਲ ਜੀ, prime eighteen news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਰਨਾਲਾ ਦੀ ਮੁੱਖ ਖਬਰ ਪੇਸ਼ ਹੈ। ਬਰਨਾਲਾ ਦੇ ਅਕਾਲੀ ਲੀਡਰ ਕੁਲਵੰਤ ਸਿੰਘ ਕਾਂਤਾ ਨੇ ਕੀਤੀ ਅਕਾਲੀ ਦਲ ਦੇ ਵਰਕਰਾਂ ਨਾਲ ਚੋਣਾਂ ਸੰਬੰਧੀ ਵਿਸ਼ੇਸ਼ ਮੀਟਿੰਗ। ਚੇਤਨ ਗਰਗ ਤੇ ਮਨਿੰਦਰ ਬਰਨਾਲਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਚੇਤਨ ਗਰਗ prime eighteen news ਲਈ। ਅੱਜ ਬਰਨਾਲਾ ਸ਼ਹਿਰ ਦੇ ਵਿੱਚ ਸਰਦਾਰ ਕੁਲਵੰਤ ਸਿੰਘ ਕਾਂਤਾ ਜੀ ਨੇ ਇੱਕ ਅਕਾਲੀ ਸ਼੍ਰੋਮਣੀ ਅਕਾਲੀਦਲ ਦੀ ਵਰਕਰਾਂ ਦੀ ਮੀਟਿੰਗ ਰੱਖੀ ਹੈ, ਜੋ ਕਿ ਆਉਣ ਵਾਲੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ। ਆਓ ਇਹਨਾਂ ਤੋਂ ਜਾਣਦੇ ਹਾਂ ਕੀ ਕੀ ਇਹਨਾਂ ਦੇ ਜੋ ਇਸ ਵਾਰ ਇਲੈਕਸ਼ਨ ਹੋ ਰਹੇ ਨੇ, ਉਹਦੇ ਵਿੱਚ ਕੀ ਏਜੰਡੇ ਨੇ, ਕੀ ਮੁੱਦੇ ਨੇ ਤੇ ਕਿਸ ਤਰੀਕੇ ਨਾਲ ਜੋ ਇਹਨਾਂ ਦੀ ਹੈ ਜੋ ਇਲੈਕਸ਼ਨਾਂ ਦੀ ਤਿਆਰੀ ਚੱਲ ਰਹੀ ਹੈ। ਸਰ, ਅੱਜ ਤੁਸੀਂ ਇੱਥੇ ਅਕਾਲੀ ਦਲ ਦੀ ਜੋ ਇੱਕ ਮੀਟਿੰਗ ਰੱਖੀ ਹੈ, ਇਹਦੇ ਵਿੱਚ ਤੁਸੀਂ ਅਕਾਲੀ ਦਲ ਦੇ ਸਾਰੇ ਵਰਕਰਾਂ ਨੂੰ ਮਿਲੇ ਹੋ ਤੇ ਜੋ ਆਉਣ ਵਾਲੀਆਂ ਚੋਣਾਂ ਨੇ ਉਹਦੇ ਵਿੱਚ ਤੁਸੀਂ ਕੀ ਦੇਖਦੇ ਹੋ, ਕਿਸ ਤਰੀਕੇ ਨਾਲ ਜੋ ਤੁਹਾਡੇ ਇਲੈਕਸ਼ਨਾਂ ਦੀ ਤਿਆਰੀ ਹੈ, ਕਿਸ ਤਰੀਕੇ ਨਾਲ ਚੱਲ ਰਹੀ ਹੈ?
ਜਿਹੜੀ ਆਉਣ ਵਾਲੀ ਸਾਡੇ ਨਗਰ ਕੌਂਸਲ ਦਾ ਇਲੈਕਸ਼ਨ ਆ, ਉਹਦੇ 'ਚ ਅੱਜ ਭਰਵੀਂ ਮੀਟਿੰਗ ਜਿਹੜੀ ਸ਼੍ਰੋਮਣੀ ਸੀਗੀ ਸ਼੍ਰੋਮਣੀ ਅਕਾਲੀਦਲ ਦੀ, ਸਾਡੇ ਇਕੱਤੀ ਦੇ ਇਕੱਤੀ ਵਾਰਡਾਂ ਤੋਂ ਸ਼੍ਰੋਮਣੀ ਅਕਾਲੀਦਲ ਦੇ ਕੈਂਡੀਡੇਟ ਤਿਆਰ ਨੇ ਔਰ ਉਹਨਾਂ 'ਚ ਜੋਸ਼ ਵੀ ਹੈਗਾ, ਕਿਉਂਕਿ ਪਿਛਲੇ ਚਾਰ ਸਾਲ ਦੇ ਵਿੱਚ ਕਾਂਗਰਸ ਨੇ ਸਾਡੇ ਬਰਨਾਲੇ ਦੇ ਵਿੱਚ ਇੱਕ ਡੱਕਾ ਵੀ ਨਹੀਂ ਤੋੜਿਆ, ਕੁਛ ਵੀ ਨਹੀਂ ਕੀਤਾ। ਜਿਹੜੀਆਂ ਗਰਾਂਟਾਂ ਸ਼੍ਰੋਮਣੀ ਅਕਾਲੀਦਲ ਦੀ ਸਰਕਾਰ ਦੇ ਟਾਈਮ ਦੀਆਂ ਸੀ, ਜਿਵੇਂ ਸੀਵਰ ਵਗੈਰਾ, ਜੋ ਹੁਣ ਕੰਮ ਵੀ ਚੱਲ ਰਿਹਾ, ਉਹ ਉਸ ਟਾਈਮ ਅਕਾਲੀ ਦਲ ਦੇ ਟਾਈਮ ਦੀਆਂ ਗਰਾਂਟਾਂ ਨਾਲ ਹੀ ਚੱਲੀ ਜਾ ਰਹੇ ਆ। ਸਾਨੂੰ ਬੜਾ ਵਿਸ਼ਵਾਸ ਆ ਵੀ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਅਸੀਂ ਜਿਹੜਾ ਨਗਰ ਕੌਂਸਲ ਦੀਆਂ ਚੋਣਾਂ ਅਸੀਂ ਸ਼੍ਰੋਮਣੀ ਅਕਾਲੀਦਲ ਜਿੱਤੂਗਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ ਹੇਠ।
ਬਾਈ ਜੀ, ਜਿਹੜਾ ਕਿਸਾਨੀ ਮੁੱਦਾ ਜੀ, ਇਹਦੇ ਨਾਲ ਮਤਲਬ ਕਾਫੀ ਲੋਕ ਟੁੱਟੇ ਨੇ ਔਰ ਕਾਫੀ ਲੋਕ ਉੱਧਰ ਗਏ ਵੀ ਹੋਏ ਨੇ। ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਕਿੰਨੇ ਕੁ ਪਰਸੈਂਟ ਬਹੁਮਤ ਮਿਲੂਗਾ?
ਦੇਖੋ, ਇਹ ਇੱਕ ਅਲੱਗ ਗੱਲ ਆ, ਕਿਉਂਕਿ ਮੈਂ ਵੀ ਕਿਸਾਨ ਆ, ਮੇਰਾ ਮਨ ਵੀ ਜਿਹੜਾ ਉੱਥੇ ਹੀ ਆ ਦਿੱਲੀ। ਸਾਡਾ ਸਾਰੇ ਹੀ ਅਸੀਂ ਜਿਵੇਂ ਪ੍ਰਧਾਨ ਜੀ ਖੜ੍ਹੇ ਆ ਸ਼ੋਰੀ, ਇਹ ਚਾਹੇ ਪਰ ਸਾਡਾ ਹੈ ਤਾਂ ਅਸੀਂ ਇੱਕ ਸਾਰੇ ਇੱਕ ਜ਼ਿਮੀਂਦਾਰ ਆ, ਕਿਸਾਨ ਆ, ਅਤੇ ਸਾਨੂੰ ਜਿਹੜੇ ਉੱਥੇ ਗਏ ਵੇ ਆ, ਅਸੀਂ ਵੀ ਜਦੋਂ ਪ੍ਰੋਗਰਾਮ ਦੇ ਵਿੱਚੋਂ ਸਾਨੂੰ ਟਾਈਮ ਮਿਲਦਾ, ਅਸੀਂ ਵੀ ਉੱਥੇ ਜਾਂਦੇ।
ਨਹੀਂ ਬਾਈ ਜੀ, ਲੋਕ ਜਾਣਨਾ ਚਾਹੁੰਦੇ ਵੀ ਉਹਦੇ ਨਾਲ ਜਿਹੜੀ VOTING percentage ਆ ਉਹ ਘਟਣ ਦੀ ਉਮੀਦ ਆ, ਤੁਸੀਂ ਪੁਰਾਣੇ ਹੋ ਇਸ ਟਾਈਮ 'ਤੇ, ਹੈ ਨਾ?
ਦੇਖੋ, ਇਹ ਤਾਂ ਹੈ ਵੀ ਉੱਨੀ ਇੱਕੀ ਵੋਟ ਤਾਂ ਜਿਹੜੀ ਹੈਗੀ ਉਹ ਘਟਣੀ ਆ, ਕਿਉਂਕਿ ਸਾਡੇ ਕਿਸਾਨ ਉੱਥੇ ਸੰਘਰਸ਼ ਦੇ ਵਿੱਚ ਡਟੇ ਹੋਏ ਆ, ਜਿਹੜੇ ਉੱਥੇ ਬੈਠੇ ਆ। ਉਹਨਾਂ ਨੂੰ ਅਪੀਲ ਵੀ ਕਰਾਂਗੇ ਵੀ ਜੇ ਟਾਈਮ ਥੋੜ੍ਹਾ ਬਹੁਤਾ ਕੱਢ ਕੇ ਵੋਟ ਜ਼ਰੂਰ ਪਾ ਕੇ ਜਾਣ।
ਵੋਟ ਵੀ
ਹਾਂ, ਇਹ ਬੇਨਤੀ ਉਹਨਾਂ ਨੂੰ ਕਰਾਂਗੇ।
ਸਰ, ਤੁਸੀਂ ਕਦੋਂ ਤੱਕ ਆਪਣੇ ਕੈਂਡੀਡੇਟ ਅਨਾਉਂਸ ਕਰੋਗੇ?
ਅਸੀਂ ਪਰ ਗਿਆਰਾਂ ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਬਰਨਾਲਾ ਫੇਰੀ ਆ, ਅਤੇ ਜਿੰਨੇ ਕੁ ਅਸੀਂ ਤਕਰੀਬਨ ਸਾਡੇ ਪੱਚੀ ਕੁ ਦੇ ਕਰੀਬ ਜਿਹੜੇ ਕੈਂਡੀਡੇਟ ਕਲੀਅਰ ਹੋ ਚੁੱਕੇ ਆ, ਉਹ ਦੇਖਾਂਗੇ ਸ਼ਾਇਦ ਪਰਸੋਂ ਨੂੰ ਪ੍ਰਧਾਨਗੀ ਜੀ ਦੀ ਹਾਜ਼ਰੀ ਦੇ ਵਿੱਚ ਹੀ ਉਹ ਲਿਸਟ ਸ਼ਾਇਦ ਜਾਰੀ ਕਰੀਏ, ਨਹੀਂ ਉਸ ਤੋਂ ਅੱਗੇ ਟਾਈਮ ਲੈ ਕੇ ਫਿਰ ਜੇ ਲੇਟ ਤਾਂ ਉਸ ਤੋਂ ਬਾਅਦ ਅਸੀਂ ਸਾਰੀ ਜਿਹੜੀ ਸਾਡੇ ਜ਼ਿਲ੍ਹੇ ਦੀ ਆ ਮੋਹਤਬਾਰ ਲੀਡਰਸ਼ਿਪ ਉਹਨਾਂ ਦੀ ਹਾਜ਼ਰੀ 'ਚ ਕਰਾਂਗੇ।
ਸੁਖਬੀਰ ਬਾਦਲ ਜੀ ਦੇ ਆਉਣ 'ਤੇ ਹੋਏਗਾ ਸਾਰਾ ਕੁਝ ਡਿਕਲੇਅਰ।
ਹਾਂਜੀ ਹਾਂ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਜੋ ਇਸ ਵਾਰ ਇਲੈਕਸ਼ਨ ਆਉਣੇ, ਉਹਦੇ ਵਿੱਚ ਆਪਣੇ ਮੁੱਖ ਮੁੱਦੇ ਕੀ ਰਹਿਣਗੇ?
ਮੁੱਖ ਮੁੱਦੇ ਡਿਵੈਲਪਮੈਂਟ ਦਾ ਹੀ ਆ, ਜੋ ਕਿ ਇਕੱਲਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੋਂ ਆ। ਸਾਨੂੰ ਇਹ ਨਹੀਂ ਸਮਝ ਆਉਂਦੀ ਕਾਂਗਰਸ ਕੇ ਕਿਹੜੇ ਮੁੱਦੇ ਲੈ ਕੇ ਵੋਟ ਮੰਗਣ ਜਾਊ। ਉਹਨਾਂ ਨੇ ਸਾਡੇ ਲੋੜਵੰਦ ਪਰਿਵਾਰਾਂ ਦੇ ਨੀਲੇ ਕਾਰਡ ਉਹਨਾਂ ਨੇ ਕੱਟਤੇ, ਕੋਈ ਸ਼ਗਨ ਸਕੀਮਾਂ ਉਹਨਾਂ ਨੇ ਨਹੀਂ ਦਿੱਤੀਆਂ, ਝੂਠ ਮਾਰ ਕੇ ਸਰਕਾਰ ਬਣਾ ਲਈ, ਪੈਨਸ਼ਨਾਂ ਉਹਨਾਂ ਨੇ ਕੱਟਤੀਆਂ। ਉਹ ਇਹ ਫਿਕਰ ਉਹਨਾਂ ਨੂੰ ਆਗਾ। ਅਸੀਂ ਤਾਂ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤਾ, ਵਿਕਾਸ ਕੀਤਾ ਗਾ। ਅਸੀਂ ਤਾਂ ਵੋਟ ਮੰਨ ਲੈ ਮੰਗਣ ਦੇ ਹੱਕਦਾਰ ਆ, ਪਰ ਕਾਂਗਰਸ ਨਹੀਂ ਹੱਕਦਾਰ ਵੋਟ ਮੰਗਣ।
ਪਰ ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ ਕਿ ਜੋ ਇਸ ਵਾਰ ਜੋ ਇਲੈਕਸ਼ਨਾਂ ਇਕੱਤੀ ਵਾਰਡ 'ਚ ਹੋ ਰਹੀਆਂ, ਅਸੀਂ ਸਾਰੇ ਇਲੈਕਸ਼ਨਾਂ 'ਤੇ ਲੜਨਗੇ, ਤੇ ਉਹ ਕਹਿ ਰਹੇ ਨੇ ਕਿ ਅਸੀਂ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰਾਂਗੇ, ਅਸੀਂ ਅਕਾਲੀ ਦਲ ਤੇ ਕਾਂਗਰਸ ਨੂੰ ਲਵੇ ਵੀ ਲਵੇ ਵੀ ਨਹੀਂ ਲੱਗਣ ਦੇਣਾ। ਇਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਜਿਹੜਾ ਮੈਦਾਨ ਦੇ ਵਿੱਚ ਪਾਰਟੀਆਂ ਲੜਦੀਆਂ ਨੇ, ਉਹਨਾਂ ਨੂੰ ਜ਼ਰੂਰੀ ਆ, ਉਹਨਾਂ ਨੇ ਤਾਂ ਕਹਿਣਾ ਹੀ ਆ ਵੀ ਅਸੀਂ ਦੂਜੀਆਂ ਪਾਰਟੀਆਂ ਨਾਲੋਂ ਹਾਵੀ ਆਂਗਾ। ਇਹ ਤਾਂ ਹੁਣ ਰਿਜ਼ਲਟ ਆਉਣ ਤੇ ਪਤਾ ਲੱਗ ਹੀ ਜਾਣਾ ਗਾ ਜੀ।
ਨਹੀਂ, ਉਹ ਕਹਿ ਰਹੇ ਨੇ ਕਿ ਸਾਡੇ ਜਿਹੜੇ ਮੁੱਦੇ ਹੋਣਗੇ ਤੇ ਜਿਹੜੇ ਏਜੰਡੇ ਨੇ ਸਾਡੇ, ਉਹ ਸਿਰਫ ਅਸੀਂ ਵਿਕਾਸ ਨੂੰ ਲੈ ਕੇ ਕਰਾਂਗੇ, ਅਸੀਂ ਕਿਸੇ ਹੋਰ ਇਸ ਤਰ੍ਹਾਂ ਦੇ ਕੋਈ ਵੀ ਏਜੰਡਾ ਲੈ ਕੇ ਅਸੀਂ ਜੋ ਹੈ ਵੀ ਇਲੈਕਸ਼ਨਾਂ ਨਹੀਂ ਲੜਾਂਗੇ।
ਦੇਖੋ, ਵਿਕਾਸ ਵਾਲੀ ਗੱਲ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਤੀ ਵੀ ਤੁਸੀਂ ਪਿਛਲੇ ਦਸ ਸਾਲ ਦੇ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਖੜੇ ਆ, ਇਹਨਾਂ ਤੋਂ ਡਿਟੇਲ ਲੈ ਲਓ ਵੀ ਕਿੰਨੀ ਗ੍ਰਾਂਟ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਲਈ ਬਰਨਾਲੇ ਲਈ ਦਿੱਤੀ ਹੈ, ਤੇ ਚਾਰ ਸਾਲ ਦੀ ਲਿਸਟ ਲੈ ਲਓ ਵੀ ਕਾਂਗਰਸ ਦੀ ਸਰਕਾਰ ਨੇ ਸਾਨੂੰ ਕੀ ਦਿੱਤਾ। ਔਰ ਤੁਸੀਂ ਆਪ ਪਾਰਟੀ ਤੋਂ ਦੋ ਵਾਰੀ ਸਾਡੇ ਐਮਪੀ ਵੀ ਇੱਥੇ ਬਣ ਗਏ, ਉਹਦਾ ਵੀ ਤੁਸੀਂ ਪਿੰਡਾਂ 'ਚ ਲੋਕਾਂ ਤੋਂ ਲੈ ਲਓ ਵੀ ਉਹ ਕਿੰਨਾ ਕੁ ਪਿੰਡਾਂ ਦੇ ਵਿੱਚ ਵਿਚਰਿਆ ਜਾਂ ਸ਼ਹਿਰਾਂ 'ਚ ਵਿਚਰਿਆ ਜਾਂ ਉਹਨਾਂ ਨੇ ਕੀ ਵਿਕਾਸ ਕਰਾਇਆ ਹੈਗਾ। ਅਸੀਂ ਸਾਡੇ ਕਹਿਣ ਨਾਲ ਨਹੀਂ, ਤੁਸੀਂ ਆਮ ਜਨਤਾ ਤੋਂ।
ਧੰਨਵਾਦ ਜੀ। ਇਹ ਸੀਗੇ ਜੀ ਕੁਲਵੰਤ ਸਿੰਘ ਕਾਂਤਾ ਜੀ। ਇਹਨਾਂ ਨੇ ਦੱਸਿਆ ਕਿ ਕਿਸ ਇਲਾਕੇ ਜੋ ਇਲਾਕੇ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਉਹਦੇ ਵਿੱਚ ਇਹ ਆਪਣੇ ਏਜੰਡਿਆਂ ਦੇ ਨਾਲ, ਵਿਕਾਸ ਦੇ ਏਜੰਡੇ ਦੇ ਨਾਲ ਜਿਹੜੇ ਹੈ ਉਹ ਇਲੈਕਸ਼ਨ ਲੜਨਗੇ। ਆਓ ਅਸੀਂ ਸੰਜੀਵ ਸ਼ੋਰੀ ਜੀ ਤੋਂ ਵੀ ਜਾਣਦੇ ਹਾਂ ਇਹ ਕੀ ਕਹਿਣਾ ਚਾਹੁੰਦੇ। ਸਤਿ ਸ਼੍ਰੀ ਅਕਾਲ ਸਰ, ਜਿਵੇਂ ਤੁਸੀਂ ਨਗਰ ਕੌਂਸਲ ਦੇ ਪਿੱਛੇ ਲੰਬੇ ਸਮੇਂ ਤੋਂ ਪ੍ਰਧਾਨ ਰਹਿ ਚੁੱਕੇ ਹੋ ਤੇ ਅਕਾਲੀ ਦਲ ਦੇ ਰਾਜ ਦੇ ਵਿੱਚ ਕਾਫੀ ਵਿਕਾਸ ਜੋ ਹੋਇਆ, ਵਾਰਡਾਂ ਦਾ ਵਿਕਾਸ ਹੋਇਆ, ਤੇ ਹੁਣ ਤੁਸੀਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਗੱਲ ਜੀ। ਮੈਂ ਜੋ ਪਹਿਲਾਂ ਪੰਜ ਸਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਮੈਂ ਪ੍ਰਧਾਨ ਬਣਿਆ, ਉਹੀ ਕੰਮ ਨੇ ਜਿਹੜੇ ਹੁਣ ਵੀ ਚੱਲ ਰਹੇ ਨੇ। ਔਰ ਮੈਂ ਤੁਹਾਨੂੰ ਬੜੇ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜਿਹੜੀਆਂ ਗ੍ਰਾਂਟਾਂ ਉਦੋਂ ਦੀਆਂ ਆਈਆਂ ਵੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਦੀਆਂ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੇਲੇ ਜੋ ਗ੍ਰਾਂਟਾਂ ਆਈਆਂ ਸੀ, ਉਹੀ ਕੰਮ ਚੱਲ ਰਹੇ ਨੇ। ਉਸ ਤੋਂ ਬਾਅਦ ਇੱਕ ਵੀ ਗ੍ਰਾਂਟ ਨਹੀਂ ਆਈ। ਇਹ ਤਾਂ ਆਪਣੇ ਆਪ ਨੂੰ ਝੂਠ ਮਾਰ ਕੇ ਲੋਕਾਂ ਕੋਲੇ ਗੱਪ ਮਾਰੀ ਜਾਂਦੇ ਨੇ, ਪਰ ਲੋਕ ਸਾਰਿਆਂ ਨੂੰ ਪਤਾ ਇਸ ਗੱਲ ਦਾ ਵੀ ਕਿਹੜੇ ਪਾਰਟੀ ਨੇ ਸਾਡੀ ਵਿਕਾਸ ਕੀਤਾ ਤੇ ਕਦੋਂ ਵਿਕਾਸ ਹੋਇਆ।
ਜਿਹੜੇ ਇਕੱਤੀ ਵਾਰਡਾਂ ਦੇ ਵਿੱਚ ਇਸ ਵਾਰ ਚੋਣ ਹੋਣੀ ਹੈ, ਤੁਹਾਨੂੰ ਕੀ ਲੱਗਦਾ ਜੀ ਇਕੱਤੀ ਵਾਰਡਾਂ ਦੇ ਵਿੱਚੋਂ ਕਿਸ ਤਰੀਕੇ ਨਾਲ ਜਿਹੜੀ ਆਪਾਂ ਨੂੰ ਜੋ ਵੋਟ ਪੈਣੀ ਹੈ, ਮੁੱਦਿਆਂ ਨੂੰ ਦੇਖ ਕੇ, ਪਿਛਲੇ ਜੋ ਆਪਾਂ ਨੇ ਕੰਮ ਕੀਤੇ ਨੇ ਉਹਨਾਂ ਨੂੰ ਦੇਖ ਕੇ ਵੋਟ ਪੈਣੀ ਹੈ, ਜਾਂ ਜੋ ਅੱਜ ਕੱਲ੍ਹ ਕਿਸਾਨੀ ਦੇ ਮੁੱਦੇ ਕਾਰਨ ਜੋ ਸਰਕਾਰਾਂ ਨੇ ਬੀਜੇਪੀ ਦੀ ਸਰਕਾਰ ਕਾਰਨ ਜੋ ਕਿਸਾਨੀ ਦੇ ਮੁੱਦੇ ਖਰਾਬ ਹੋਏ ਨੇ, ਉਹਦੇ ਕਰਕੇ ਵੋਟ ਦਾ ਜੋ ਫਰਕ ਪਊਗਾ, ਤੁਹਾਨੂੰ ਕੀ ਲੱਗਦਾ?
ਦੇਖੋ, ਜਿਹੜੀ ਮਿਊਨਿਸਪੈਲਿਟੀ ਦੀ ਚੋਣ ਹੁੰਦੀ ਆ, ਜੋ ਵੋਟ ਪੈਣੀ ਆ, ਉਹ ਤਾਂ ਜੋ ਸਾਡੇ ਪਿਛਲੇ ਕੰਮ ਦੇ ਆਪਣੇ ਸਮੇਂ ਦੌਰਾਨ ਕੰਮ ਕੀਤੇ ਗਏ ਨੇ, ਉਸ 'ਤੇ ਹੀ ਵੋਟ ਮੰਗਣੀ ਆ। ਅਸੀਂ ਵਿਕਾਸ ਦੇ ਹਰੇਕ ਵਾਰਡ 'ਚ, ਇਕੱਤੀ ਦੇ ਇਕੱਤੀ ਵਾਰਡਾਂ 'ਚ ਅਸੀਂ ਵਿਕਾਸ ਦਾ ਕੰਮ ਕੀਤਾ। ਕੋਈ ਵੀ ਵਾਰਡ ਐਸਾ ਨਹੀਂ ਛੱਡਿਆ ਜਿੱਥੇ ਅਸੀਂ ਇਹੋ ਜਿਹਾ ਕੀਤਾ ਹੋਵੇ, ਕੰਮ ਨਾ ਕੀਤਾ ਹੋਵੇ। ਜਿੱਥੇ ਸਾਡੇ ਕਿਸਾਨ ਭਰਾਵਾਂ ਦੇ ਸੰਘਰਸ਼ ਦੀ ਗੱਲ ਆ, ਉੱਥੇ ਸ਼੍ਰੋਮਣੀ ਅਕਾਲੀਦਲ ਬੇਸਿਕਲੀ ਕਿਸਾਨਾਂ ਦੀ ਪਾਰਟੀ ਆ। ਅਸੀਂ ਸਾਰੇ ਹੀ ਸਿੱਧੇ ਜਾਂ ਸਿੱਧੇ ਤੌਰ 'ਤੇ ਕਿਸਾਨੀ ਨਾਲ ਜੁੜੇ ਹੋਏ ਆ। ਇਸ ਕਰਕੇ ਜੋ ਉਹ ਮੁੱਦਾ, ਉਹ ਤਾਂ ਦੇਖੋ ਸਾਰਿਆਂ ਦੇ ਮਨ 'ਤੇ ਹੀ ਆ, ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ, ਉਹ ਚਾਹੇ ਵਪਾਰੀ ਆ, ਚਾਹੇ ਉਹ ਮਜ਼ਦੂਰ ਵਰਗ ਆ, ਸਾਰੇ ਇਸ ਮੁੱਦੇ ਨਾਲ ਜੁੜੇ ਹੋਏ ਆ, ਕਿਉਂਕਿ ਕਿਸਾਨੀ ਤੋਂ ਬਿਨਾਂ ਪੰਜਾਬ 'ਚ ਕੋਈ ਉਹ ਨਹੀਂ ਹੈਗਾ। ਚਾਹੇ ਮੈਂ ਵਪਾਰੀ ਆ, ਮੇਰਾ ਵਪਾਰ ਫੇਲ ਆ ਜੇ ਕਿਸਾਨ ਨਹੀਂ ਆਉਂਦਾ। ਜੇ ਕਿਸਾਨ ਨਹੀਂ ਹੈਗਾ ਤਾਂ ਲੇਬਰ ਵਾਲਿਆਂ ਨੂੰ ਨਹੀਂ ਕੁਛ ਮਿਲਦਾ। ਇਸ ਕਰਕੇ ਉਹ ਮੁੱਦਾ ਬਹੁਤ ਇੱਕ ਅਹਿਮ ਮੁੱਦਾ ਸਾਡੇ ਪੰਜਾਬ ਵਾਸਤੇ, ਸਾਡੇ ਸਾਰਿਆਂ ਵਾਸਤੇ। ਖਾਸ ਕਰਕੇ ਸ਼੍ਰੋਮਣੀ ਅਕਾਲੀਦਲ ਨੇ ਇਸ ਮੁੱਦੇ 'ਤੇ ਆਪਣੀ ਸੈਂਟਰ ਦੀ ਜੋ ਹੈਗੀ ਆ ਮੰਤਰੀ ਮੰਡਲ ਛੱਡਿਆ। ਭਾਜਪਾ ਨਾਲੋਂ ਅਸੀਂ ਵੱਖ ਹੋਏ, ਕਿਉਂਕਿ ਉਹਨਾਂ ਨੇ ਝੂਠੇ ਲਾਰੇ ਲਾ ਕੇ ਪਹਿਲਾਂ ਵਿਸ਼ਵਾਸ ਦਵਾਇਆ ਸੀ ਕਿ ਆਪਾਂ ਅਮੈਂਡਮੈਂਟ ਕਰ ਦਾਂਗੇ, ਪਰ ਨਹੀਂ ਕੀਤਾ। ਇਸ ਕਰਕੇ ਸੁਖ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਤੋਂ ਆਪਣਾ ਗੱਠਜੋੜ ਤੋੜ ਲਿਆ ਔਰ ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਕ ਸੈਂਟਰ ਦੀ ਵਜ਼ੀਰੀ ਛੱਡੀ।
ਤੁਹਾਨੂੰ ਕੀ ਲੱਗਦਾ ਜੀ, ਇਸ ਵਾਰ ਅਕਾਲੀ ਦਲ ਇਕੱਲੇ ਇਲੈਕਸ਼ਨ ਲੜੂਗਾ, ਭਾਜਪਾ ਦੇ ਨਾਲ ਸਾਂਝੇ ਇਲੈਕਸ਼ਨ ਨਹੀਂ ਲੜੇ ਜਾਣੇ, ਇਸ ਦਾ ਤੁਹਾਨੂੰ ਕੀ ਲੱਗਦਾ ਵੀ ਅਕਾਲੀ ਦਲ ਨੂੰ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ?
ਦੇਖੋ, ਜੋ ਅਸੀਂ ਸ਼੍ਰੋਮਣੀ ਅਕਾਲੀਦਲ ਇਕੱਲੇ ਲੜ ਰਿਹਾ, ਇਸ ਦਾ ਆਉਣ ਵਾਲੀਆਂ ਦੋ ਹਜ਼ਾਰ ਬਾਈ ਦਾ ਚੋਣਾਂ ਸਾਨੂੰ ਬਹੁਤ ਵੱਡਾ ਬੈਨੀਫਿਟ ਮਿਲਣਾ। ਬਹੁਤ ਥਾਂ 'ਤੇ ਐਸਾ ਹੁੰਦਾ ਸੀਗਾ, ਵਾਰਡ ਅਸੀਂ ਬੀਜੇਪੀ ਨੂੰ ਛੱਡ ਦਿੰਦੇ ਸੀਗੇ, ਪਰ ਉਹਨਾਂ ਦੀ ਜਿਹੜੀ ਵਰਕਿੰਗ ਸੀਗੀ ਉਹ ਨਹੀਂ ਹੁੰਦੀ ਸੀ, ਉਹ ਜਿਹਦਾ ਸਾਨੂੰ ਨੁਕਸਾਨ ਸਾਡੀਆਂ ਐਮਐਲਏ ਦੇ ਚੋਣਾਂ ਵੇਲੇ ਹੁੰਦਾ ਸੀਗਾ। ਹੁਣ ਅਸੀਂ ਆਪਣੇ ਵਰਕਰਾਂ ਨੂੰ ਤਕੜੇ ਕਰਕੇ ਉਸ ਵਾਰਡਾਂ 'ਚ ਚੋਣ ਵੀ ਲੜਾਵਾਂਗੇ ਔਰ ਸਾਨੂੰ ਉਹਦਾ ਬਹੁਤ ਵੱਡਾ ਬੈਨੀਫਿਟ ਵੀ ਮਿਲੂ।
ਇਹ ਸੀਗੇ ਜੀ ਸੰਜੀਵ ਸ਼ੋਰੀ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਕਾਲੀ ਦਲ ਦੇ ਵਿੱਚ ਉਹ ਜਿਹੜੇ ਚੋਣਾਂ ਨੇ ਇਸ ਵਾਰ ਇਕੱਤੀ ਵਾਰਾਂ ਦੇ ਵਿੱਚ ਸਾਰੇ ਸਿਰਫ ਅਕਾਲੀ ਦਲ ਲੜੂਗਾ ਤੇ ਮੁੱਦਿਆਂ ਤੇ ਹੀ ਜੋ ਚੋਣ ਹੋਊਗੀ। ਧੰਨਵਾਦ। ਚੇਤਨ ਗਰਗ ਤੋਂ ਚੇਤਨ ਗਰਗ ਦੀ ਬਰਨਾਲਾ।